ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੈੜਾਂ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਤਿੰਨ ਬਾਈ ਕੋਲੇ ਵੱਛੀਆਂ ਨੇ ਟੌਪ ਰੇਟ ਗੱਭਣ ਨੇ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ ਸੋਨੇ?
ਵਧੀਆ ਵਧੀਆ ਬਈ ਜਮਾ, ਬਹੁਤ ਵਧੀਆ ਚੱਲੀ ਜਾਂਦਾ ਜੀ।
ਕਿਵੇਂ ਚੱਲਦਾ ਕੰਮ ਕਾਰ? ਚਲੋ ਵਧੀਆ। ਨਾਮ ਤੇ ਐਡਰੈਸ ਬੋਲ,
ਨਾ ਡਾਕਟਰ ਮੇਰਾ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਆਪਾਂ ਨੂੰ,
ਨੇੜੇ ਆਪਾਂ ਡਾਕਟਰ ਤੇ ਭਦੌੜ ਸ਼ਹਿਰ ਰਹਿ ਗਿਆ ਤੇ ਨਾਲ ਹੀ ਆਪਣੇ ਨਿਹਾਲ ਸਿੰਘ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਆਪਣਾ ਹੈਗਾ ਛਿਆਸੀ ਨੌ ਸੌ ਨੱਬੇ ਬਈ ਉਨਾਨਵੇਂ ਸੱਤ ਸੌ ਅਠਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸੋਨੇ, ਜਿਹੜੀ ਪਹਿਲੇ ਨੰਬਰ ਤੇ ਜਰਸੀ ਬੈਠਦੇ ਨੇ ਟੌਪ ਬਰੀਡ, ਕਿਹੜਾ ਸੂਆ ਜੀ?
ਬਹੁਤ ਚੰਗੀ ਬੱਸੀ ਆ ਡਾਕਟਰ, ਲਈ ਆਪਾਂ ਘਰੋਂ, ਐਵੇਂ ਕੋਈ ਫਾਰਮ 'ਚ ਨਹੀਂ ਕਹਿਣਾ।
ਹੂੰ ਓਕੇ
ਤੇ ਪਹਿਲਾ ਸੂਆ ਸੂਈ ਆ, ਦੋ ਦੰਦ ਆ ਬਈ, ਯਾਨੀ ਕਿ ਮੰਨ ਕੇ ਚੱਲ ਕੱਦ ਕਾਠ ਵਾਲਾ, ਬਰੀਡ ਬਰੂਡ ਪੂਰੀ ਫੁੱਲ ਆ।
ਓਕੇ।
ਬਾਕੀ ਲੇਵਾ ਦਿਖਾ ਦੇ।
ਹੂੰ ਸਹੀ ਆ, ਕਿਆ ਬਾਤ ਆ, ਲੇਵਾ ਲੂਵਾ ਬੜਾ ਚੰਗਾ।
ਐਵੇਂ ਝੂਠ ਜਿਹਾ ਨਹੀਂ ਮਾਰਨਾ। ਦੁੱਧ ਤਾਂ ਦਊਗੀ ਚੌਦਾਂ ਪੰਦਰਾਂ ਕਿਲੋ ਬਈ। ਅੱਜ ਸੂਈ ਨੂੰ ਹਫਤਾ ਹੋ ਗਿਆ, ਕਰਜ਼ਾ ਚੱਲੀ ਜਾਂਦਾ ਇਹਦਾ।
ਹੂੰ ਠੀਕ ਆ,
ਮੰਨ ਕੇ ਚੱਲ ਦੁੱਧ ਦਊਗੀ ਇਹ ਤੇਰਾਂ ਚੌਦਾਂ ਕਿਲੋ ਹੀ ਬਈ।
ਓਕੇ ਬਾਈ,
ਐਵੇਂ ਕਹਿ ਦਈਏ ਵੀਹ ਕਿਲੋ ਦਊ, ਬਾਈ ਕਿਲੋ ਦਾ ਕੋਈ ਫਾਇਦਾ ਨਹੀਂ। ਜਿਹੜੀ ਚੀਜ਼ ਦੀ ਜਿੰਨੀ ਕਪੈਸਿਟੀ ਉਹਦੀ ਉਨੀ ਕੁ ਦੱਸਾਂਗੇ।
ਸਹੀ ਆ ਬਾਈ। ਹੂੰ
ਹੁਣ ਯਾਨੀ ਕਿ ਕੋਈ ਦੋ ਟਾਈਮ ਚਾਰ ਟਾਈਮ ਚਵਾ ਕੇ ਲਿਜਾ ਸਕਦਾ, ਗਿਆਰਾਂ ਬਾਰਾਂ ਕਿਲੋ ਰੈਡੀ ਆ ਬਈ।
ਓਕੇ ਬਾਈ, ਬਿਊਟੀ ਵੀ ਬਾਲੀ ਹੈ ਨਾ ਯਾਰ ਕਰਮਾਂ 'ਚ।
ਹਾਂਜੀ ਬਈ, ਬਹੁਤ ਚੰਗਾ ਫੇਸ ਆ ਡਾਕਟਰ, ਗਾਂਹ ਨੂੰ ਵੱਛੀ ਵਧੀਆ ਬਣ ਜੂ ਬਾਈ। ਅੱਜ ਤਾਂ ਉਮਰ ਵੀ ਕੁਛ ਨਹੀਂ।
ਹੂੰ ਸਹੀ ਗੱਲ ਆ, ਫੇਸ ਟੋਆ ਬੋਦੀ ਬਾਦੀ ਪੂਰੀ ਚੰਗੀ।
ਰੀਜਨਲ ਜਰਸੀ ਆ ਪੰਜਾਬ ਵਾਲੀ, ਉਹ ਨਹੀਂ ਵੀ ਹਿਮਾਚਲ ਵਾਲੀ ਡੱਡ ਜੀ ਆ। ਬਾਕੀ ਦਿਖਾ ਦੇ ਤੂੰ ਕੈਮਰੇ ਤੇ, ਫੁੱਲ ਹਾਈਟ ਦੇ ਵਿੱਚ ਆ,
ਸਹੀ ਗੱਲ ਆ ਬਾਈ, ਪੁਲੀ ਵੀ ਜਾਨ ਜੂਨ ਫੁੱਲ ਆ ਕਿ ਨਹੀਂ ਬਾਈ?
ਬਹੁਤ ਜ਼ਿਆਦਾ ਚੰਗੀ ਆ ਡਾਕਟਰ।
ਕਿਆ ਬਾਤ ਆ ਬਾਈ, ਫੁੱਲ ਬਰੀਡ, ਕੱਦ ਚੰਗਾ।
ਬਾਕੀ ਚਵਾਈ ਚਵਾਈ ਪੰਪ ਆਈ ਬਹਿ ਜਾ, ਕੋਈ ਲੋੜ ਨਹੀਂ ਗੀ ਨਿਆਣੇ ਦੀ।
ਠੀਕ ਆ, ਕਲਰ ਕੁਲਰ ਬੜਾ ਚੰਗਾ ਨਾ ਕਰਮਾਂ।
ਲੈ ਵੀ ਲੈ ਵੀਰੇ, ਮੈਂ ਡਾਕਟਰ ਕੋਈ ਚੱਕਰ ਹੀ ਨਹੀਂ ਆ। ਬੈਕ ਸਾਈਡ ਤੋਂ ਲੇਵਾ ਫੇਰ ਦਿਖਾ ਦੇ ਮਾੜਾ ਜਿਹਾ, ਲੈ ਬਹੁਤ ਚੰਗੀ ਆ, ਸਮੀ ਪਲੀ ਆ, ਦਿਖਾ ਦੇ ਨੇੜ ਤੋਂ ਵੀਰੇ ਲੇਵਾ।
ਹੂੰ ਸਹੀ ਗੱਲ ਆ, ਬਿਊਟੀਫੁਲ ਆ ਕਰਮਾਂ ਵਾਲੀ। ਹੂੰ ਬਾਕੀ ਫੈਂਟ ਵਾਲਾ ਦੁੱਧ ਹੋਊ, ਗਰਮੀ ਨਹੀਂ ਮੰਨਦੀ।
ਹਾਂ ਵੀਰੇ, ਪੱਕੇ ਜੇ ਹਵਾਨੇ ਦੀ ਐ, ਮੈਂ ਕਹਿੰਦਾ ਕਿ ਇਹਦਾ ਲੇਵਾ ਐ ਬਣਾ ਦੀ ਜਾਓ, ਐਕਸ ਜਿਹਾ ਹਵਾਨਾ ਰੱਖੂਗੀ ਬਈ।
ਠੀਕ। ਹੂੰ ਓਕੇ ਬਾਈ, ਤੇ ਮੁੱਲ ਫਿਰ ਜਾਇਜ਼?
ਮੁੱਲ ਡਾਕਟਰ ਆਏ ਆ ਬਾਈ, ਐਵੇਂ ਲੋਕੀ ਤਾਂ ਲੱਖ ਸਵਾ ਸਵਾ ਲੱਖ ਮੰਗ ਲੈਂਦੇ ਇਹ ਚੀਜ਼ਾਂ ਦਾ, ਆਪਾਂ ਲੈਣ ਦੇਣ ਵਾਲਾ ਹੀ ਮੰਗਣਾ।
ਹੂੰ ਹੂੰ ਠੀਕ,
ਬਸ ਛੋਟ ਛੱਪਾ ਜੀ ਕਰਾਂਗੇ, ਛਿਆਹਠ ਹਜ਼ਾਰ ਚ ਛੋਟ ਕਰ ਦਾਂਗੇ,
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਛਿਆਹਠ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਜਮਾ ਜਾਇਜ਼ ਬਾਈ।
ਵੱਛੀ ਪਲੀ ਵੀ ਜਾਨ ਵਾਲੀ ਬੜੀ ਆ ਬਾਈ ਹਨਾ।
ਬਹੁਤ ਚੰਗੀ ਬੱਸੀ ਆ ਬਾਈ ਡਾਕਟਰ, ਐਂਡ ਦਾ ਦੁੱਧ ਵੱਧ ਦੇਵੇ, ਯਾਨੀ ਕਿ ਆਪਾਂ ਤਾਂ ਚੌਦਾਂ ਪੰਦਰਾਂ ਕਿਲੋ ਕਹਿੰਦੇ ਮੌਜ ਨਾਲ ਦੇ ਦੂਗੀ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਜਾਨ ਹੀ ਬੜੀ ਯਾਰ ਵੱਛੀ ਚ ਹਨਾ, ਬਾਹਲੀ ਪਲੀ ਵੀ ਆ, ਬਿਊਟੀ ਵੀ ਫੁੱਲ।
ਬਹੁਤ ਚੰਗੀ ਬੱਸੀ ਆ ਡਾਕਟਰ, ਗਾਂ ਨੂੰ ਤਾਂ ਬੱਚੇ ਬੱਚੇ ਲੈਣੇ ਆ ਤਾਂ ਵੀ ਆਹ ਜਰਸੀ ਹੁੰਦੀ ਆ ਪੰਜਾਬ ਵਾਲੀ ਰੀਜਨਲ ਬਾਈ।
ਹੂੰ ਸਹੀ ਆ ਬਾਈ। ਹੂੰ
ਬਾਕੀ ਦਿਖਾ ਦੇ, ਮੋਢਿਆਂ ਨੂੰ ਟੱਚ ਕਰਦੀ ਆ, ਕੋਈ ਛੋਟੀ ਨਹੀਂ। ਫੇਸ ਦੇਖ, ਬਹੁਤ ਸੋਹਣਾ ਫੇਸ ਆ, ਬੋਦੀ ਬਾਦੀ ਚੈੱਕ ਕਰਾ ਦੇ।
ਫੇਸ ਬੜਾ ਪਿਆਰਾ, ਟੋਆ ਟੂਆ ਹਨਾ।
ਬਾਕੀ ਰੀਜਨਲ ਮੂੰਹ ਤੋਂ ਦੋ ਦੰਦ ਆ ਬਾਈ, ਇੱਕ ਤਾਂ ਕਹਿਣ ਵਾਲੇ ਹੁੰਦੇ ਆ, ਰੀਜਨਲ ਦੁੱਗੀ ਆ ਬੱਸੀ ਬਾਈ।
ਠੀਕ ਆ, ਦੋ ਦੰਦ। ਲੈ ਬਿਊਟੀ ਚੈੱਕ ਕਰੋ, ਕਿਆ ਬਾਤ ਆ, ਬੜੀ ਬਰੀਡ ਆ ਕਰਮ ਵਾਲੀ। ਤੇ ਅੱਗੇ ਆ ਗਈ ਦੋ ਨੰਬਰ, ਕਿਹੜਾ?
ਇਹ ਬਾਈ ਡਾਕਟਰ ਪਲੂਣ ਸੂਈ ਆ, ਸੂਈ ਨੂੰ ਅੱਜ ਹੋ ਗਏ ਨੇ ਪੰਜ ਛੇ ਦਿਨ ਆ।
ਹੂੰ ਲੇਵਾ ਦੇਖ ਪਹਿਲ ਦੀ।
ਥਣ ਥਣ ਚੈੱਕ ਕਰਾ ਦੇ, ਬਹੁਤ ਸੋਹਣਾ, ਪੂਰੀ ਸੀਲ ਠੰਡੀ ਆ।
ਹੂੰ ਕਿਆ ਬਾਤ ਆ ਬਾਈ।
ਲੈ ਬਈ ਪੂਰਾ ਵਧੀਆ ਆਰਡਰ ਆ।
ਹੂੰ ਫੁੱਲ ਕੱਦ ਹਨਾ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਕੱਦ ਦਿਖਾ ਦੇ, ਪੂਰਾ ਫੁੱਲ ਆ ਡਾਕਟਰ, ਕੋਈ ਛੋਟੀ ਮੰਨ ਕੇ ਨਾ ਲਵੇ। ਰੀਜਨਲ ਚਾਰ ਦੰਦ ਹੀ ਇਹ ਆ ਡਾਕਟਰ।
ਓਕੇ।
ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਸੋਲਾਂ ਕਿਲੋ ਦੁੱਧ ਰੈਡੀ ਆ, ਦੁੱਧ ਵੀਹ ਕਿਲੋ ਵੱਛੀ ਖੁੱਲਾ ਦੇ ਦੂ ਬਈ।
ਹੂੰ ਠੀਕ ਆ, ਠੀਕ ਆ ਬਾਈ। ਹੂੰ ਫੇਸ ਦੀ ਬਿਊਟੀ ਕਮਾਲ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ ਆ, ਤੋਹਫੇ ਹੀ ਆ ਬਾਈ। ਬਾਕੀ ਰੇਟ ਬਾਈ ਦੇ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ ਬਾਈ, ਬਾਹਲੇ ਬਾਈ ਨੇ ਮੁੱਲ ਨਹੀਂ ਕਰੇ। ਬਿਊਟੀ ਚੈੱਕ ਕਰ ਲਓ ਫੇਸ ਦੀ, ਲੈ ਬਾਹਲੀ ਬਰੀਡ ਆ ਸੋਨੇ ਹਨਾ ਬੈਠ ਤੇ।
ਬਹੁਤ ਚੰਗੀ ਆ ਡਾਕਟਰ ਵੱਛੀ ਬਾਈ।
ਹੂੰ ਬਾਕੀ ਥਣ ਬਾਹਲਾ ਚੰਗਾ ਲੱਗਿਆ। ਚਵਾਈ ਕਿਵੇਂ ਆ?
ਚਵਾਈ ਦਾ ਬਈ ਜੇ ਡਾਕਟਰ ਕਹੇਗਾ ਤਾਂ ਆਪਾਂ ਕੈਮਰੇ ਧਾਰਾ ਮਾਰ ਕੇ ਵੀ ਦਿਖਾ ਦਾਂਗੇ।
ਠੀਕ ਆ।
ਹਾਂ,
ਹੂੰ ਹੂੰ ਬਿਊਟੀ ਦੇਖਣਾ ਕਰਮਾਂ ਵਾਲੀ, ਕਿਆ ਬਾਤ, ਪੂਰੀ ਪਲੀ ਵੀ ਹੈ, ਜਾਨ ਵਾਲੀ ਵਹਿੜ ਆ।
ਬਾਹਲਾ ਚੰਗਾ ਫੇਸ ਆ ਡਾਕਟਰ, ਲੈ ਦੇਖ ਬਈ, ਕੱਦ ਅਗਲਾ ਕਹਿ ਦਿੰਦਾ ਲੈ, ਐਵੇਂ ਕਹੇ ਇਹਨੂੰ ਫਾਰਮ ਵਾਲੀ ਕਹੀ ਆ, ਲੋਕਲ ਘਰੋਂ ਲਈ ਆ।
ਹੂੰ ਕੋਈ ਲਿੱਸੀ ਨਹੀਂ ਲਾਵੀ ਨਹੀਂ ਹਨਾ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ।
ਕਿਆ ਬਾਤ, ਠੰਡੀ ਬਾਹਲੀ ਆ।
ਬਾਕੀ ਟਾਈਮ ਦੇਖ ਲੈ ਡਾਕਟਰ ਕੀ ਹੋਇਆ, ਤਾਂ ਬਾਰਾਂ ਵਜੇ ਆ ਬਈ।
ਟਾਈਮ ਆਪਾਂ ਦੱਸ ਹੀ ਦਿੰਨੇ ਬਾਈ ਵੀਡੀਓ ਦੇ ਵਿੱਚ।
ਦਿਖਾ ਦੇ ਬਈ ਕਿੰਨੇ ਵਜੇ ਬਣੇ।
ਹਾਂ, ਬਾਕੀ ਚਵਾਈ ਸੁਬਾਹ ਦੀ ਹੋਈ ਵੀ ਆ ਨਾ, ਬਾਰਾਂ ਵੱਜ ਕੇ ਇਕੱਤੀ ਮਿੰਟ ਹੋ ਗਏ, ਸਾਢੇ ਬਾਰਾਂ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ ਬਈ ਸਵੇਰ ਸੱਤ ਵਜੇ ਹੋਈ ਆਪਾਂ। ਜਿਹੜਾ ਮਰਜ਼ੀ ਆਵੇ ਮੇਰਾ ਭਰਾ, ਦੇਖ ਜੀ ਕਿਸੇ ਨੇ ਵੀ ਹਰ ਇੱਕ ਨੇ ਡਾਕਟਰ ਪੈਸੇ ਲਾਉਣੇ ਆ, ਮਸਾਂ ਅਗਲਾ ਰੁਪਈਏ ਲਾਉਂਦਾ ਜੋੜ ਜੋੜ ਕੇ ਨਾ।
ਸਹੀ ਆ ਬਾਈ।
ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲਿਜਾ ਸਕਦਾ।
ਹੂੰ
ਅੱਜ ਆਪਣੇ ਘਰੇ ਸੋਲਾਂ ਕਿਲੋ ਬੋਲਾ ਕਹਿੰਦਾ ਤਾਂ ਕੋਈ ਫਾਇਦਾ ਨਹੀਂ, ਪੰਜਵੇਂ ਛੇਵੇਂ ਦਿਨ ਦੁੱਧ ਹੀ ਬਣ ਜਾਂਦਾ ਬਈ।
ਦੁੱਧ ਹੀ ਬਣ ਜਾਣਾ।
ਸੋਲਾਂ ਕਿਲੋ ਦੁੱਧ ਰੈਡੀ ਹੈ ਦੋਨਾਂ ਟਾਈਮਾਂ ਦਾ।
ਠੀਕ ਆ ਬਾਈ।
ਚਵਾਈ ਚ ਵੀ ਪੰਪ ਆ, ਕਿਸੇ ਨਿਆਣੇ ਦੀ ਲੋੜ ਨਹੀਂ, ਆਈ ਬਹਿ ਥੱਲੇ ਭਾਵੇਂ ਲੈ।
ਹੂੰ
ਹਾਈਟ ਚੈੱਕ ਕਰਾ ਦੇ, ਫੁੱਲ ਚਮਕ ਚਮਕ ਦੇਖ ਲੈ।
ਹਾਈਟ ਚੰਗੀ ਆ ਬਾਈ। ਤੇ ਮੁੱਲ ਕੀ ਆ ਜਾਇਜ਼ ਭਰਾ?
ਡਾਕਟਰ ਮੁੱਲ ਤਾਂ ਐਵੇਂ ਤੈਨੂੰ ਉਹੀ ਬਸ ਕਿਹੜਾ ਅੱਗੇ ਵਾਲਾ ਕੰਮ ਹੀ ਨਾ, ਲੱਖ ਮੰਗਣਾ ਨੱਬੇ, ਬਸ ਪਚਾਸੀ ਛੋਟ ਕਰ ਦਾਂਗੇ, ਛੋਟ ਕਰ ਦਾਂਗੇ ਬਈ, ਮਰਜ਼ੀ ਕਰਾ ਲਓ ਬਈ।
ਹੂੰ ਹੂੰ ਪਚਾਸੀ ਹਜ਼ਾਰ ਚੋਂ ਛੋੜ ਹੋ ਜੂਗੀ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰ ਲਓ।
ਦੁੱਧ ਦੇਊਗੀ ਵੀਹ ਕਿਲੋ, ਐਵੇਂ ਬਾਈ ਚੌਵੀ ਕਿਲੋ ਕਹਿਣ ਦਾ ਕੋਈ ਫਾਇਦਾ ਨਹੀਂ।
ਵੈੜ ਚੰਗੀ। ਓਕੇ। ਹੂੰ ਸਹੀ ਗੱਲ ਆ ਬਾਈ। ਸੂਈ ਸਵਾਈ ਥਣ ਲੇਵਾ ਚੰਗਾ। ਬਾਕੀ ਹਜੇ ਟਾਈਮ ਵੀ ਕੁਛ ਨਹੀਂ ਹੋਇਆ, ਸ਼ਾਮ ਤੱਕ ਆਰਡਰ ਦੇਖੋ ਵਧੀਆ ਤਿਆਰ ਕਰ ਲਓ। ਇਹ ਕਿੰਨੇ ਦਿਨ ਲਊ?
ਡਾਕਟਰ ਬੈੜ ਸੂੰਦੀ ਆ ਰੀਜਨਲ, ਇਹ ਦੂਜਾ ਸੂਆ, ਚਾਹੇ ਕੋਈ ਤੀਜੇ ਮੰਨ ਕੇ ਲੈ ਜਾ, ਆਪਾਂ ਨੂੰ ਕੋਈ ਚੱਕਰ ਨਹੀਂ।
ਹੂੰ
ਲੇਵਾ ਲੂਆ ਚੈੱਕ ਕਰਾ ਦੇ, ਬਹੁਤ ਸੋਹਣਾ, ਲਟਲ ਢੁੱਲ ਬਹੁਤ ਪਈ ਆ।
ਠੀਕ ਆ ਬਾਈ। ਢਿੱਲ ਬਹੁਤ ਪਈ ਆ ਨਾ।
ਹਾਂਜੀ ਵੀਰੇ, ਕੱਦ ਕੁੱਦ ਪੂਰਾ ਫੁੱਲ ਆ ਤੇ ਦੇਣੇ ਦੇ ਪਏ ਹਜੇ ਪੰਜ ਸੱਤ ਦਿਨ ਸੁਣ ਚ ਬਈ।
ਹੂੰ ਠੀਕ ਆ। ਕਿੰਨਾ ਕੁ ਰਿਕਾਰਡ ਆ?
ਦੁੱਧ ਬਈ ਦਿੱਤਾ ਇਹਨੇ ਸਤਾਰਾਂ ਅਠਾਰਾਂ ਕਿਲੋ, ਵੀਹ ਕਿਲੋ ਦੁੱਧ ਦੇ ਦੂ ਮੌਜ ਨਾਲ।
ਓਕੇ ਬਾਈ। ਹੂੰ ਕੱਦ ਚੰਗਾ, ਕਲਰ ਚੰਗਾ, ਤੋਰਾ ਚੈੱਕ ਕਰ ਲਓ, ਬਰੀਡ ਚੰਗੀ ਆ, ਥਣ ਬਹੁਤ ਚੰਗਾ।
ਤੋਰਾ ਤਾਰਾ ਓਕੇ ਆ, ਕੋਈ ਬਹਿਣ ਲੰਗ ਨਹੀਂ ਮਾਰਦੀ, ਪੈਰ ਨਹੀਂ ਦੱਬਦੀ ਬਈ।
ਕੱਲੀ ਕੱਚੀ ਕੱਚੀ ਆ ਹਨਾ ਬਸ।
ਹਾਂ ਕੱਚੀ ਕੱਚੀ ਆ। ਬਾਕੀ ਫੇਸ ਦੇਖ ਡਾਕਟਰ ਬਹੁਤ ਸੋਹਣਾ ਲੈ।
ਫੇਸ ਦੀ ਬਿਊਟੀ ਵੀ ਕਮਾਲ ਆ। ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਡਾਕਟਰ ਮੁੱਲ ਕਰਾਉਣ ਨੂੰ ਸੱਤਰ ਕਰਾ ਲਾ, ਬਹੱਤਰ ਬਾ ਲੈਣ ਦੇਣ ਵਾਲੀ ਗੱਲ ਹੀ ਕਰਨੀ ਆ, ਛਿਆਹਠ ਹਜ਼ਾਰ ਤੋਂ ਛੋਟ ਕਰਨੀ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਛਿਆਹਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਮੁੱਲ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ ਬਾਈ।
ਐਵੇਂ ਡਾਕਟਰ ਕੋਈ ਫਾਇਦਾ ਨਹੀਂਗਾ ਬਾਹਲੇ ਮੰਗਣ ਦਾ, ਐਵੇਂ ਜੁਝਾਰ ਜਾ ਪਾਉਣ ਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ ਸਹੀ ਗੱਲ ਆ ਬਾਈ।
ਬਸ ਉਹਨੇ ਕ ਮੰਗੋ ਜਿੰਨੇ ਕੁ ਦੀ ਚੀਜ਼ ਹੈਗੀ ਆ।
ਹੂੰ ਸਹੀ ਗੱਲ ਆ। ਅੱਗੇ ਆ ਗਈ ਵੱਛੀ।
ਇਹ ਡਾਕਟਰ ਬੱਸੀਆਂ ਤਿੰਨੇ ਆਪਾਂ ਇੱਕੇ ਫਾਰਮ ਚ ਲਵਾਂ ਲਈਆਂ, ਤਿੰਨਾਂ ਦੀ ਵੀਡੀਓ ਪ੍ਰੋਪਰ ਆਪਣੀ ਬਣਾਈ ਵੀ ਆ, ਤਿੰਨੇ ਖੀਰੀਆਂ ਬੱਸੀਆਂ।
ਓਕੇ
ਆਹ ਤਾਂ ਪਹਿਲੇ ਨੰਬਰ ਆਈ ਤਾਂ ਹੈਗੀ ਵੀ ਡੈਨਮਾਰਕ ਆ ਚਾਲੀ ਇੱਕ ਸੋਲਾਂ ਦੀ, ਠੀਕ ਆ।
ਠੀਕ ਆ। ਓਕੇ।
ਅੱਗੇ ਜੇ ਏਬੀਐਸ ਦਾ ਰਮਾਡਾ ਲੱਗਿਆ ਹੋਇਆ, ਤਿੰਨ ਮਹੀਨੇ ਦੀ ਚੈੱਕ ਪਾਸ।
ਹੂੰ ਹੂੰ ਠੀਕ ਆ।
ਹਾਂਜੀ ਵੀਰੇ, ਚੈੱਕ ਕਰਾ ਕੇ ਵੀਡੀਓ ਬਕਾਇਦਾ ਬਣਾਈ ਵੀ ਆਪਣੀ, ਡਾਕਟਰ ਚੈੱਕ ਕਰਦੇ ਦੀ ਵੀ, ਜੇ ਕੋਈ ਆਪ ਦੀ ਤਸੱਲੀ ਤੇ ਲੈ ਜਾਣਾ ਚਾਹੁੰਦਾ ਉਵੇਂ ਵੀ ਕਰਾ ਕੇ ਲੈ ਜਾ ਸਕਦਾ।
ਜਿਹੜਾ ਭਰਾ ਆਊਗਾ ਆਪਦੀ ਚੈੱਕ ਕਰਵਾ ਲੇ। ਠੀਕ ਆ। ਓਕੇ ਬਾਈ।
ਥਣ ਚਾਰ ਹੀ ਆ, ਪੰਜਵਾਂ ਕੋਈ ਨਾਲ।
ਹੂੰ ਬਾਈ ਪਲੀਆਂ ਵੀ ਬਾਹਲੀਆਂ ਹਨਾ, ਜਾਨ ਜੂਨ ਬਾਹਲੀ ਆ ਕਰਮ ਵਾਲੀਆਂ ਚ।
ਹਾਂ ਹਾਂ ਬਹੁਤ ਚੰਗੇ। ਬਾਕੀ ਕੱਦ ਦਿਖਾ ਦੇ ਡਾਕਟਰ ਲੈ, ਇਹ ਹੁਣ ਜੇ ਤਿੰਨਾਂ ਮਹੀਨਿਆਂ ਦੀ ਗੱਭਣਾ, ਸਾਲ ਦੀ ਨੇ ਹੋ ਕੇ ਕਿੱਥੇ ਜਾਣਾ।
ਫੇਸ ਦੀ ਬਿਊਟੀ। ਹੂੰ ਕੱਦ ਬਹੁਤ ਹੈ ਯਾਰ ਹਨਾ।
ਲੈ ਬਈ ਜਮਾ ਖੀਰੀ ਬਈ, ਜਿਹੜੀ ਖੀਰੀ ਹੋਊ ਉਹਨੂੰ ਖੀਰੀ ਕਵਾਂਗੇ।
ਬਾਕੀ ਦੰਦੋਂ ਖੀਰੀ ਹੈ। ਓਕੇ ਬਾਈ, ਕਿਆ ਬਾਤ ਆ ਬਾਈ।
ਲੈ ਬਈ ਜਾਣ ਜੂਣ ਦੇਖ, ਦੀਂਦਾ ਨਹੀਂ ਬੰਦਾ ਪਹਿਲੇ ਪਾਸੇ ਖੜਾ ਹੈਗਾ, ਇੱਥੇ ਜਾਣਾ ਇਹਨੇ।
ਹੂੰ ਸਹੀ ਗੱਲ ਆ। ਮੈਂ ਕਹਿੰਦਾ ਖੁਰਾਕ ਨਾਲ ਪਲੀ ਵੀ ਆ, ਫੀਡ ਖਾਧੀ ਵੀ ਆ,
ਮੈਂ ਕਿਹਾ ਭਲੀ ਥੋੜਾ ਤੁਰਦੀਆਂ ਕਦੀ ਮੰਨਦੀਆਂ ਧਲੇਰੇ ਦੀ ਖੁੱਲੀਆਂ ਆਈਆਂ ਕਰਕੇ।
ਖੁੱਲੀਆਂ ਹੀ ਆਉਣਗੀਆਂ। ਹੂੰ ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਮੁੱਲ ਕਰਾਉਣ ਨੂੰ ਤਾਂ ਫਿਰ ਉਹੀ ਗੱਲ ਆ ਜਾਂਦੀ ਆ, ਪੰਜਾਹ ਮੰਗ ਲਾ ਪੰਤਾਲੀ, ਬਸ ਆਪਾਂ ਲੈਣ ਦੇਣ ਵਾਲਾ ਮੁੱਲ ਹੀ ਰੱਖਣਾ।
ਹੂੰ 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 ਪੰਤਾਲੀ ਚੋਂ ਛੋੜ ਹੋ ਜੂ ਮੁੱਲ
ਪੰਤਾਲੀ ਚੋਂ ਛੋਟੀ ਕਰਨੀ ਮਾੜੀ ਮੋਟੀ, ਪੰਤਾਲੀ ਹਜ਼ਾਰ ਚੋਂ ਹਜ਼ਾਰ ਘੱਟ ਕੇ ਚਾਲੀ।
ਚਾਲੀ,
ਹਾਂ ਬਈ ਛੋਟੀ ਕਰਨੀ ਉਹਦੇ ਚ,
ਚਾਲੀ ਚੋਂ ਹਜ਼ਾਰ ਘੱਟ ਹਨਾ।
ਛੋਟੀ ਆ, ਉਨਤਾਲੀ ਦੀ ਦੇ ਦਾਂਗੇ ਬਈ।
ਠੀਕ, ਉਨਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਠੀਕ ਆ, ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ।
ਬੱਸੀ ਵੀ ਬਈ ਆਏ ਆ ਡਾਕਟਰ, ਹੁਣ ਤੂੰ ਵੀ ਚੱਲ ਤੇ ਜਾਨਾ ਵੀਡੀਓ ਬਣਾਉਣ ਬਈ, ਚੌਂਤੀ ਪੈਂਤੀ ਪੈਂਤੀ ਹਜ਼ਾਰ ਦੇ ਪੂਰਾ ਪੂਰਾ ਬੱਚੇ ਵਿਕਦੇ ਆ, ਇਹ ਤਾਂ ਗੱਬਣ ਵੀ ਆ।
ਹੂੰ ਸਹੀ ਗੱਲ ਆ, ਗੱਬਣ ਵੀ ਆ ਬਾਈ।
ਅੱਗੇ ਆ ਗਈ ਬਈ ਜਰਸੀ ਦੋ ਨੰਬਰ, ਇਹ ਬਈ ਹੈਗੀ ਆ ਜਿੱਗ ਦੀ।
ਠੀਕ ਆ ਬਾਈ, ਓਕੇ।
ਹਾਂਜੀ ਵੀਰੇ, ਮੰਨ ਕੇ ਚੱਲ ਦੰਦੋਂ ਖੀਰੀ ਆ, ਉਮਰ ਇਹਦੀ ਹੈਗੀ ਸਾਰੀ ਹਜੇ ਪੰਦਰਾਂ ਮਹੀਨੇ ਦੀ ਬਈ।
ਹੂੰ ਹਾਂਜੀ, ਪੰਦਰਾਂ ਮਹੀਨਿਆਂ ਦੀ ਆ।
ਹਾਂਜੀ ਵੀਰੇ।
ਠੀਕ ਹੈ, ਇਹਦੇ ਸੀਮਨ ਸੁਮਨ ਲੱਗਿਆ ਵਾ?
ਨਹੀਂ ਵੀਰੇ, ਇਹਦੇ ਸੀਮਨ ਨਹੀਂ ਲੱਗਿਆ, ਇਹ ਮੰਨ ਕੇ ਚੱਲ ਹੀਟ ਦੋਨੇ ਵੜਾਂ ਨੇ ਕੱਢ ਲਈ ਰਾਤ।
ਹੂੰ ਓਕੇ।
ਜੇ ਕੋਈ ਮੇਰਾ ਭਰਾ ਲੈ ਜਾਂਦਾ ਰੁੱਤ ਵਧੀਆ, ਹੁਣ ਵਧੀਆ ਇਹੀ ਹੋ ਜੂਗੀ ਸਮੇਂ।
ਹੂੰ ਬਾਕੀ ਪਲੀ ਵੀ ਜਾਨ ਫੁੱਲ ਆ।
ਬਾਕੀ ਕੱਦ ਦੇਖ ਲੈ ਡਾਕਟਰ, ਰੀਜਨਲ ਜਰਸੀ ਆ, ਉਹ ਜਰਸੀਆਂ ਨਹੀਂ ਹੈਗੀਆਂ।
ਹੂੰ ਠੀਕ ਆ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕਲਰ ਕੁਲਰ ਬੜਾ ਚੰਗਾ, ਫਰੰਟ ਫਰੰਟ ਝੋਲੀ ਇੱਕ ਨੰਬਰ, ਚਾਰ ਥਾਣ ਹੋਣਗੇ, ਫੁੱਲ ਗਾਰੰਟੀ ਆ ਬਾਈ ਕਹਿੰਦਾ।
ਬਾਕੀ ਡਾਕਟਰ ਫੇਸ ਦਿਖਾ ਦੇ ਲੈ,
ਲੈ ਬਿਊਟੀ ਦਿਖਾ ਦਿੰਦੇ ਆ, ਥੋੜਾ ਰੱਸੇ ਦੀ ਮੰਨਦੀਆਂ।
ਉਹ ਦਰਸੇ ਦਾ ਕਰਦੀਆਂ ਡਾਕਟਰ, ਖੁੱਲੀਆਂ ਆਈਆਂ ਕਰਕੇ ਨਾ।
ਹੂੰ ਸਹੀ ਗੱਲ ਆ, ਕੱਦ ਫੁੱਲ, ਬੜੀ ਜਾਨ।
ਬਾਕੀ ਕੱਦ ਦਿਖਾ ਦੇ ਲੈ, ਜਾਨ ਦੇਖ ਬੱਸੀ ਕਿੰਨੀ ਚਮਕ ਦਮਕ ਦੇਖ ਬਈ।
ਹੂੰ ਇਹਦਾ ਕੀ ਮੁੱਲ ਆ ਸੋਨੇ?
ਇਹਦਾ ਡਾਕਟਰ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ, ਬਸ ਪੈਂਤੀ ਦੀ ਦੇਣੀ ਆ, ਛੋਟ ਕਰਾਂਗੇ ਇਹਦੇ ਚ।
ਪੈਂਤੀ ਹਜ਼ਾਰ ਦੀ ਦੇ ਦੇਵਾਂ। ਠੀਕ ਆ, ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂ ਬਈ ਆ ਮਾਨਤਾਨ ਮਾੜਾ ਮੋਟਾ ਹੋ ਜੂਗਾ, ਬਾਹਲੇ ਪੈਸੇ ਮੰਗਣੇ ਨਹੀਂ, ਚਾਲੀ ਮੰਗ ਲਾ।
ਪੈਂਤੀ ਫੇਸ ਦਿਖਾ ਦੇ, ਇੱਕ ਮਿੰਟ ਰੋ ਰੋਕੀ ਮਾੜੀ।
ਬਾਕੀ ਬਈ ਇੱਕ ਗੱਲ ਆ ਡਾਕਟਰ, ਸਾਹਮਣੇ ਦਿਖਾ ਦਿੰਦੇ ਬੱਸੀ, ਫੇਸ ਦੇਖ ਬੱਸੀ ਦਾ, ਲੈ ਚੀਜ਼ ਆ ਬਈ, ਚੀਜ਼ ਦੇ ਪੈਸੇ ਮੰਗੇ ਜਾਂਦੇ ਆ ਹਨਾ।
ਹੂੰ ਲੈ ਫੇਸ ਦੇਖ ਹਨਾ, ਬਿਊਟੀ ਦੇ। ਨਹੀਂ ਮੁੱਲ ਜਾਇਜ਼ ਆ, ਜਾਇਜ਼ ਆ ਮੁੱਲ, ਬਾਹਲਾ ਮੁੱਲ ਨਹੀਂ।
ਹਾਂ ਵੀਰੇ, ਬਾਕੀ ਤੂੰ ਡਾਕਟਰ ਨੇ ਤੇ ਜਾਨਾ ਬੱਸੀਆਂ ਦੀ ਵੀਡੀਓ ਬਣਾਉਣ, ਆਪਾਂ ਤਾਂ ਚੱਲ ਕਿਤੇ ਇੱਕ ਤਾਂ ਇੱਕ ਅੱਧੀ ਲਿਆਈ ਦੇ ਸੋਹਣੀ ਲੱਗੇ ਤਾਂ।
ਹੂੰ ਹੂੰ ਸਹੀ ਗੱਲ ਆ ਬਾਈ। ਅੱਗੇ ਲਾਸਟ ਤੇ ਇਹਦੇ ਵੀ ਸੀਮਨ ਲੱਗਿਆ ਵਾ ਕਿ ਨਹੀਂ?
ਇਹ ਵੀ ਡਾਕਟਰ ਉਹੀ ਗੱਲ ਆ ਗਈ ਬਈ, ਇਹ ਨਾ ਆਪਣਾ ਵਰਲਡ ਵਾਈਡ ਦਾ ਸੀਮਨ ਆ, ਵਾਈਟ ਹਾਊਸ ਕਣੀ ਵਾਈਟ ਆ ਮੇਰਾ ਲਿਖਿਆ ਹੋਇਆ, ਇਹ ਉਹਦੀ ਬੱਸੀ ਆ ਗਈ ਬਈ, ਜਰਸੀ ਦੇ ਪੇਟੋਂ ਜਨਮ ਲਿਆ ਨੇ।
ਹੂੰ ਠੀਕ, ਓ ਹੂੰ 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 ਠੀਕ ਆ
ਇਹਦੀ ਮਾਂ ਨੇ ਦੁੱਧ ਦਿੱਤਾ ਚੌਂਤੀ ਪੈਂਤੀ ਕਿਲੋ, ਝੋਲੀ ਦਿਖਾ ਦੇ ਮਾੜੀ ਡਾਕਟਰ ਲੈ।
ਬਾਈ, ਬਾਹਲੇ ਬਲਬੁਲਾ ਹਨਾ।
ਮੈਂ ਕਿਹਾ ਬਈ ਅੱਜ ਵੀ ਕਹਿ ਕੇ ਆਪਾਂ ਜੇ ਦੇਣੀ ਹੋਵੇ ਤਿੰਨਾਂ ਮਹੀਨੇ ਦੀ ਕੱਪੜਾ ਉਹਦਾ ਚੀਪਾ ਮਾਰਦੀ ਉਹਨੇ, ਪਰ ਝੂਠ ਨਹੀਂ ਮਾਰਦੇ, ਕੀ ਪਤਾ ਦੰਦੋਂ ਖੀਰੀ ਆ।
ਹੂੰ ਸਹੀ, ਠੀਕ ਆ। ਹੂੰ
ਫੇਸਬੁੱਕ ਦਿਖਾ ਦੇ, ਬੋਦੀ ਬਾਦੀ ਇਹਦੀ ਬਹੁਤ ਸੋਹਣੀ ਆ,
ਹੂੰ ਬਰੀਡ ਬੜੀ ਆ ਨਾ ਬੈਠ ਤੇ।
ਬਹੁਤ ਜ਼ਿਆਦੇ ਜਿੰਦ ਜਾਨ ਜਿੰਨੀ ਕਹਿੰਦੇ ਡਾਕਟਰ ਉਨੀ ਥੋੜਾ ਤੁਰਦੀਆਂ ਨਹੀਂ ਗੱਲ ਕਰ,
ਹੂੰ ਸਹੀ ਗੱਲ ਆ ਬਾਈ। ਹੂੰ ਲੈ ਖੁੱਲੀਆਂ ਆਈਆਂ ਨਾ ਥੋੜਾ ਜਿਹਾ, ਰੱਸਾ ਤਾਂ ਇਹਨਾਂ ਦੇ ਪਾਇਆ ਹੀ ਨਹੀਂ ਹੋਣਾ।
ਖੁੱਲੀਆਂ ਆਈਆਂ ਕਰਕੇ ਬਈ ਇਹ ਥੋੜੀ ਤਕਲੀਫ ਮੰਨਦਾ ਧਲੇਰੇ ਦਾ ਪਸ਼ੂ।
ਹਾਂ ਸਹੀ ਗੱਲ ਆ। ਇਹਦਾ ਮੁੱਲ ਫਿਰ ਜਾਇਜ਼ ਆ।
ਇਹਦਾ ਡਾਕਟਰ ਮੁੱਲ ਕੋਈ ਨਹੀਂ ਕਰਨਾ, ਪੈਂਤੀ ਚ ਛੋਟੀ ਦੀ ਕਰ ਦਾਂਗੇ ਜਮਾ।
ਹੂੰ ਪੈਂਤੀ ਹਜ਼ਾਰ ਚੋਂ ਛੋਟ ਛੱਪਾ ਹੋ ਜਾਊਗਾ ਤਿੰਨੇ ਇਕੱਠੇ।
ਵਜਨ ਬੋਜਨ ਫੇਸ ਫੂਸ ਦਿਖਾ ਦੇ, ਤੋਰੇ ਤਾਰੇ ਦੀ ਇੱਕ ਨੰਬਰ ਆ ਵੀ ਡਾਕਟਰ, ਥੋੜਾ ਧਲੇਰੇ ਦਾ ਕਰਕੇ ਤੁਰਦੀ।
ਹੂੰ ਸਹੀ ਗੱਲ ਆ ਬਾਈ, ਤਿੰਨੇ ਇਕੱਠੀਆਂ ਖਰੀਦੂ, ਵਧੀਆ ਮਾਨਤਾਨ ਹੋ ਜਾਊਗਾ।
ਹਾਂ ਮਾਨ ਤਾਂ ਵਧੀਆ ਕਰ ਦਾਂਗੇ ਵੀ ਦਿਨ ਲੱਗ ਲੈ ਲੈ ਬਈ
ਬਹੁਤ ਠੀਕ ਆ ਬਾਈ, ਬੱਚੀ ਇਹ ਵੀ ਚੰਗੀ ਆ, ਕਿਆ ਬਾਤ ਆ ਬਾਈ।
ਝੋਲੀ ਝਾਲੀ ਬਹੁਤ ਡਾਕਟਰ ਆ ਲੈ, ਤਾਰਾ ਵੀ ਦੇਈ ਜਾਂਦੀ ਲੈ।
ਹੂੰ ਹਿੱਟ ਚਾਈ ਵੀ ਆ ਹਨਾ।
ਜਿਹੜਾ ਮੇਰਾ ਮਰਜ਼ੀ ਵੀਰਾ ਲੈ ਜਾਵੇ ਹਨਾ, ਜਾ ਕੇ ਅੱਜ ਸੀਮਨ ਭਰਾ ਸਕਦਾ ਇਹਦੇ।
ਹੂੰ ਸਹੀ ਹੈ। ਬਾਕੀ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ ਕਿ ਨਹੀਂ ਬਾਈ, ਬਾਹਲੇ ਮੁੱਲ ਨਹੀਂ।
ਹਾਂ ਹਾਂ ਬਈ, ਐਵੇਂ ਬਾਹਲੇ ਮੰਗਣ ਦਾ ਫਾਇਦਾ ਕੋਈ ਨਹੀਂ ਵੀਰੇ।
ਹੂੰ
ਕੋਈ ਚੀਜ਼ਾਂ ਡਾਕਟਰ ਤੂੰ ਵੀ ਸਿਆਣਾ ਬਾਈ ਹਨਾ, ਜਦੋਂ ਕਿਸੇ ਵੀ ਆਪਾਂ ਫਾਰਮ ਦੇ ਵਿੱਚ ਬੱਸੀ ਲੈਨੇ ਆ, ਹਾਂ ਹਾਂ ਫਾਰਮ ਵਿੱਚ ਕੋਈ ਬੱਸੀ ਲੈਨੇ ਆ ਆਪਾਂ, ਫਾਰਮ ਤੈਨੂੰ ਪਤਾ ਖਰਚਾ ਬਹੁਤ ਹੁੰਦਾ ਬੱਸੀਆਂ ਪਾਲਣ ਦਾ ਨਾ।
ਸਹੀ ਗੱਲ ਆ, ਫੇਸ ਦੇਖ ਹਨਾ, ਖਰਚਾ ਬਹੁਤ ਪੈ ਜਾਂਦਾ ਬਾਈ।
ਜਿਹੜੀ ਆਪਾਂ ਲੋਕਲ ਘਰਾਂ ਚੋਂ ਲੈ ਲੈਨੇ, ਚਲੋ ਕੋਈ ਭਾਅ ਨਾ ਮਿਲ ਜਾਂਦੀ ਆ, ਫਾਰਮ ਵਾਲਾ ਬੰਦਾ ਵੀ ਛੇਤੀ ਹਨਾ।
ਹੂੰ ਨਹੀਂ, ਬਾਕੀ ਐ ਹੋ ਜਾਂਦਾ ਵੀ ਪਲੀਆਂ ਵੀ ਆ, ਜਾਨ ਵਾਲੀਆਂ, ਕਦੀ ਕੋਈ ਲੱਸੀਆਂ ਨਹੀਂ, ਲਾਵੀਆਂ ਨਹੀਂ।
ਪਲੀਆਂ ਬੱਸੀਆਂ, ਆਹ ਚੀਜ਼ਾਂ ਯਾਰ ਬਈ ਘਰ ਘਰ ਖੜੀਆਂ, ਜਿੱਦੇ ਤਿਆਰ ਹੋਈਆਂ ਬੱਸੀਆਂ ਦਾ ਕੀ ਮੁੱਲ ਹੋਊ?
ਸਹੀ ਗੱਲ। ਹੂੰ
ਕਹਿਣ ਤਾਂ ਅੱਜ ਕਹਦੇ ਬੱਸੀ ਤਿੰਨ ਮਹੀਨੇ ਦੀ ਗੱਭਣ।
ਸਹੀ ਗੱਲ ਆ ਬਾਈ।
ਆਹ ਦੇਖ ਲੈ, ਪਿੱਠ ਪੁੜਾ ਇਹਦਾ ਦਿਖਾ ਦੇ।
ਸਹੀ ਹੈ।
ਆਹ ਤਾਂ ਵੀ ਦੱਸਣ ਦੀ ਲੋੜ ਹੀ ਨਹੀਂ ਤੈਨੂੰ।
ਸਹੀ ਗੱਲ ਆ। ਨਗ ਸੀ ਭਰਾ ਕੋਲੇ ਛੇ ਤੇ ਛੇ ਦੇ ਛੇ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।